ਰੱਬ ਦਿਆ, ਤੂੰ ਇੰਨੀਆਂ ਜ਼ਹਿਰਾਂ ਪਾਤੀਆਂ ਧਰਤੀ ਦੇ ਵਿੱਚ, ਤੇਰੇ ਲਾਲਚ ਨੇ ਤੈਨੂੰ ਅੰਨ੍ਹਾ ਕਰਤਾ। ਭੱਜਿਆ ਜਾਨਾ ਸਿਰ ਮੂਧ, ਪਤਾ ਨਹੀਂ ਕਿੱਥੇ ਜਾ ਕੇ ਟੱਕਰ ਮਾਰਨੀ ਐ। ਪੈਸਾ ਕੰਮ, ਪੈਸਾ ਕੰਮ, ਇਹ ਚੀਜ਼ ਨੇ ਤੇਰਾ ਸਬਰ, ਤੇਰਾ ਸੰਤੋਖ ਖਤਮ ਕਰਤਾ। ਇਹਨਾਂ ਚੀਜ਼ਾਂ ਨੇ ਅੱਜ ਤੈਨੂੰ ਕਿਹੜੇ ਮੁਕਾਮ ਤੇ ਲਿਆ ਕੇ ਖੜ੍ਹਾ ਕਰਤਾ ਨਾ ਜ਼ਹਿਰਾਂ ਨੇ। ਤੈਨੂੰ ਚਿੰਤਾਵਾਂ ਨੇ ਘੇਰ ਲਿਆ, ਬਿਮਾਰੀਆਂ ਨੇ ਘੇਰ ਲਿਆ। ਕੋਈ ਸਕੂਨ ਤੇਰੇ ਕੋਲ ਨਹੀਂ। ਨਾ ਤੂੰ ਧਰਤੀ ਨਾਲ ਜੁੜ ਰਿਹਾ, ਨਾ ਤੂੰ ਇਹ ਕੁਦਰਤ ਦੇ ਰੰਗਾਂ ਨੂੰ ਮਾਣ ਰਿਹਾ, ਕੁਦਰਤ ਦੇ ਰੰਗਾਂ ਨੂੰ ਮਾਣ ਰਿਹਾ, ਨਾ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਜੋੜ ਰਿਹਾ। ਜੋੜ। ਅੱਗੇ ਬਾਈ ਆਹ ਪਹਾੜ ਦਾ ਠੱਕਾ ਚੱਲਦਾ ਨਾ, ਦੰਦ ਖੜੱਕਾ ਵੱਜਦਾ, ਐਂ ਦੰਦ ਖੜੱਕਾ ਵੱਜਦਾ। ਕਿੰਨੇ ਨਜ਼ਾਰੇ ਸੀ ਯਾਰ, ਕਿੰਨਾ ਬੰਦਾ ਸੌਖਾ ਸੀ, ਕਿਹੜੀਆਂ ਬਿਮਾਰੀਆਂ, ਕਿਹੜੀਆਂ ਡਿਪਰੈਸ਼ਨਾਂ, ਕੁਝ ਵੀ ਨਹੀਂ ਸੀ ਬੰਦੇ ਕੋਲ ਯਾਰ। ਕਿਉਂ? ਕਿਉਂਕਿ ਬੰਦਾ ਧਰਤੀ ਨਾਲ ਜੁੜਿਆ ਸੀ, ਬੰਦਾ ਆਪਦੀ ਜੜ ਨਾਲ ਜੁੜਿਆ ਸੀ, ਜੜ ਤੋਂ ਦੂਰ ਹੋ ਗਿਆ। ਗੁਰਬਾਣੀ ਕਹਿੰਦੀ ਐ, ਜੋ ਬ੍ਰਹਮੰਡੇ ਸੋਈ ਪਿੰਡੇ। ਅਸੀਂ ਇਹਨਾਂ ਪੰਜਾਂ ਤੱਤਾਂ 'ਚ ਹੀ ਬਣੇ ਆਂ ਬਾਈ। ਆਹ ਪੰਜਾਂ ਤੱਤਾਂ ਦਾ ਪੁਤਲਾ ਹੀ ਐ ਬੰਦਾ। ਧਰਤੀ, ਅੱਗ, ਹਵਾ, ਪਾਣੀ, ਆਕਾਸ਼, ਇਹਨਾਂ ਤੋਂ ਦੂਰ ਹੋ ਗਿਆ, ਇਸੇ ਕਰਕੇ ਔਖਾ ਹੋ ਗਿਆ। ਦੇਖਿਆ ਕਦੇ, ਸੋਚਿਆ, ਗੌਰ ਕੀਤੀ ਐ ਗੱਲ ਦੀ ਵੀ ਜਦੋਂ ਜਵਾਕ ਹੁੰਦਾ ਜਿਹੜਾ, ਉਹ ਅੱਗ ਬੰਨੀ ਕਿਉਂ ਭੱਜਦਾ, ਮਿੱਟੀ 'ਚ ਖੇਡ ਕੇ ਕਿਉਂ ਖੁਸ਼ ਹੁੰਦਾ, ਪਾਣੀ 'ਚ ਨਹਾ ਕੇ ਕਿਉਂ ਖੁਸ਼ ਹੁੰਦਾ, ਹਵਾ ਆਉਂਦੀ ਆ ਕਿਉਂ ਨਜ਼ਾਰਾ ਲੈਂਦਾ ਉਹ? ਕਿਉਂਕਿ ਉਹ ਆਪਣੇ ਆਪ ਨਾਲ ਜੁੜ ਰਿਹਾ ਹੁੰਦਾ। ਸੋ ਬੰਦਿਆ, ਜੁੜ ਜਾ, ਸੌਖਾ ਰਹੇਗਾ। ਆਪਣੀਆਂ ਨਸਲਾਂ ਨੂੰ ਵੀ ਜੋੜ ਲਾ, ਆਪਣੇ ਜਵਾਕਾਂ ਨੂੰ ਵੀ ਜੋੜ ਲਾ। ਛੱਡ ਦੇ ਇਹ ਦੌੜ ਨੂੰ, ਇਹ ਦੌੜ ਨਹੀਂ ਕਦੇ ਮੁੱਕਣੀ। ਤੂੰ ਮੁੱਕ ਜਾਣਾ, ਤੇਰੀਆਂ ਨਸਲਾਂ ਨੇ ਮੁੱਕ ਜਾਣਾ। ਸੋਚ, ਸਮਝ, ਸਵੈ ਪੜਚੋਲ ਕਰ, ਆਪਣੇ ਆਪ ਨੂੰ ਸਵਾਲ ਪੁੱਛ ਵੀ ਅੱਜ ਇਨਸਾਨ ਔਖਾ ਕਿਉਂ ਹੋ ਗਿਆ, ਬਿਮਾਰੀਆਂ ਨੇ ਕਿਉਂ ਘੇਰ ਲਿਆ? ਕਿਉਂ? ਕਿਉਂਕਿ ਰੱਬ ਦੇ ਰੰਗਾਂ ਨੂੰ ਮੰਨਣਾ ਛੱਡਤਾ ਸੀ। ਬੰਦੇ ਨੂੰ ਲੱਗਦਾ ਸਾਰਾ ਧਰਤੀ ਤੇ ਕਬਜ਼ਾ ਮੇਰਾ ਹੀ ਹੈ, ਮੈਂ ਹੀ ਦੱਬਾ ਮਾਰੂੰਗਾ, ਮੈਂ ਆਪਣੇ ਮੁਤਾਬਕ ਚਲਾਊਂਗਾ। ਨਹੀਂ, ਇਹ ਤੇਰੇ ਮੁਤਾਬਕ ਨਹੀਂ ਚੱਲਣੀ, ਇਹ ਉਸੇ ਮੁਤਾਬਕ ਚੱਲਣੀ ਹੈ ਜਿਹਨੇ ਤੈਨੂੰ ਵੀ ਤੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ।